ਆ ਮਣੀ ਮੱਲੀਆਂ ਵਾਲਾ ਕਰਾਉਂਦਾ ਬੱਲੇ ਬੱਲੇ, ਆ ਲੱਗਾ ਹੋਇਆ ਜੋਰ, ਇੱਥੇ ਰੱਖ kabaddi ਦੇ ਮੁੰਡਿਆ। ਆ ਫੈਂਦੀ ਹੋਈ ਰੇਡ ਤੇ ਮਨੀ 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 ਮਨੀ, ਆ ਦੂਜਾ ਜਫਾ ਲਾ ਗਿਆ। ਆ ਮਨੀ ਮੱਲੀਆਂ ਵਾਲਾ ਕਮਲ ਵੱਲੋਂ bullet ਦੀਆਂ ਤਿੰਨ ਰੇਡਾਂ 3100 ਦੀਆਂ। ਆ ਬੱਲੇ ਬੱਲੇ ਹੋਣ ਲੱਗੀ ਆ ਮੇਰੇ ਪੰਜਾਬੀ ਵੀਰੇ। ਆ ਜੱਗੂ ਤੇ bullet, ਜੱਗੂ ਤੇ bullet, ਜੱਗੂ ਤੇ ਅੱਜ ਦੇ ਦਿਨ ਦਾ ਫਾਈਨਲ ਚੱਕ ਰਾਮ ਸਿੰਘ ਵਾਲਾ।
ਬਠਿੰਡਾ ਦੇ ਚੱਕ ਰਾਮ ਸਿੰਘ ਵਾਲਾ ਦੇ ਵਿੱਚ ਧੰਨ ਧੰਨ ਮਾਈ ਵੀਰੋ ਭਾਈ ਭਗਤੂ ਖੇਡ ਸਟੇਡੀਅਮ ਦੇ ਵਿੱਚ ਰੌਣਕ ਲੱਗੀ ਹੋਈ ਹੈ। ਪੰਜਾਬ ਦੀਆਂ ਵੱਡੀਆਂ ਟੀਮਾਂ ਦਾ ਫਾਈਨਲ ਸ਼ੁਰੂ ਹੋਣ ਲੱਗਾ ਹੈ। ਇੱਕ ਪਾਸੇ ਮੇਨ ਸਟੇਜ ਤੋਂ ਖੱਬੇ ਪਾਸੇ ਸੰਗਰੂਰ ਦਾ ਦਿੜ੍ਹਬਾ ਮੰਡੀ ਹੈ ਔਰ ਦੂਸਰੇ ਪਾਸੇ ਕਹਿੰਦੇ ਮਾਨਸਾ ਦਾ ਹਾਕਮਵਾਲਾ ਪਿੰਡ ਹੈ, ਜ਼ਿਲ੍ਹਾ ਸੰਗਰੂਰ ਦੀ ਧਰਤੀ ਹੈ। ਸ਼ਹੀਦ ਊਧਮ ਸਿੰਘ ਸੁਨਾਮੀ ਨੂੰ ਜਨਮ ਦੇਣ ਵਾਲੀ, ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦੇਣ ਵਾਲੀ ਔਰ ਧਰਤੀ ਕਹਿੰਦੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਮੇਰੇ ਵੀਰੋ ਮੁੱਕੇਬਾਜ਼ ਪੈਦਾ ਕਰਨ ਵਾਲੀ ਧਰਤੀ ਹੈ ਸੰਗਰੂਰ ਦੀ। Avinash Canada, Gurveer Dharamkot Canada, Maninder Kot Fatah Canada. Bullet ਦੀਆਂ ਪਹਿਲੀਆਂ ਤਿੰਨ ਕਬੱਡੀਆਂ ਇਹਨਾਂ ਤਿੰਨਾਂ ਭਰਾਵਾਂ ਵੱਲੋਂ 3100 ਰੁਪਏ ਦੀਆਂ ਹੋਣਗੀਆਂ। ਹਰਮਨ bullet ਕਹਿੰਦੇ ਕਪੂਰਥਲੀਆ ਪਹਿਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ।
ਪਹਿਲੀ ਰੇਡ। ਲੈ ਵੀ ਚੱਕ ਰਾਮ ਸਿੰਘ ਵਾਲਿਆਂ ਨੇ ਫਾਈਨਲ ਕਿੱਦਾਂ ਦਾ ਲੱਗੂਗਾ ਦੱਸਿਓ ਮਾੜਾ ਜਿਹਾ। ਠੰਡੇ ਐ, ਇੱਕ ਜਕਾਰਾ ਲਾਈਏ ਚੜ੍ਹਦੀ ਕਲਾ ਵਾਲਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਫਾਈਨਲ ਸ਼ੁਰੂ ਹੋ ਗਿਆ ਮੇਰੇ ਮਿੱਤਰੋ। ਭਾਦੜੇ ਵਾਲੇ ਕਹਿੰਦੇ ਸੋਨੀ ਦੀ ਬਾਪੂ ਰੂਪ ਸਿੰਘ ਦੇ ਪੋਤਰੇ ਦੀ ਪਹਿਲੀ kabaddi ਪੈ ਰਹੀ ਹੈ। ਦਰਸ਼ਨ ਸਿੰਘ ਦਾ ਪੁੱਤ ਪਹਿਲੀ kabaddi ਪਾ ਰਿਹਾ ਹੈ। ਮਾਤਾ ਸਤਪਾਲ ਕੌਰ ਦੇ ਪੁੱਤਰ ਦੀ ਰੇਡ ਪੈ ਰਹੀ ਹੈ। ਬੇਬੇ ਸਰਜੀਤ ਕੌਰ ਦੇ ਪੋਤਰੇ ਦੀ kabaddi ਪੈ ਰਹੀ ਹੈ। ਇਹ 3 ਸਾਲ ਨਿਊਜ਼ੀਲੈਂਡ ਖੇਡ ਆਇਆ, 1 ਸਾਲ ਕੈਨੇਡਾ ਬੱਲੇ ਬੱਲੇ ਕਰਵਾਇਆ। ਗੁਰਧਿਆਨ ਸਿੰਘ ਧਿਆਨਾ ਦਿੜ੍ਹਬੇ ਵਾਲਾ ਹੈ ਤੇ ਭਾਦੜੇ ਵਾਲਾ ਸੋਨੀ ਹੈ। ਹਾਕਮ ਵਾਲੇ ਦੇ ਟੱਕਰ ਦਿੜ੍ਹਬਾ ਮੰਡੀ ਦੀ ਚੱਲਦੀ ਹੈ। ਚੱਕ ਰਾਮ ਸਿੰਘ ਵਾਲੇ ਦੇ ਵਿੱਚ ਫਾਈਨਲ ਹੈ। ਇੱਕ ਚੱਕ ਰਾਮ ਸਿੰਘ ਵਾਲੇ ਦੇ ਵਿੱਚ ਫਾਈਨਲ ਹੈ, ਇੱਕ ਕਪੂਰਥਲੇ ਵਾਲਾ ਹੈ। ਸੁਖਰਾਜ ਕਰਦੇ ਗੱਲ ਸੋਹਣਿਆ।
ਇਹ ਵੀ ਕਹਿੰਦੇ ਟਰੈਕਟਰਾਂ ਦਾ ਜੇਤੂ ਆ। ਆਹ ਹਰਮਨ bullet ਵੀ ਆਉਣ ਜਾਣ ਕਰਦਾ ਕਿ ਰੇਡਾਂ ਭਾਵੇਂ ਲੱਖ ਪੈਂਦੀ ਹੈ ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਪੀਣ ਵਾਲਾ ਪਾਣੀ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਵੀ ਖਿਡਾਰੀ ਮੰਗ ਕਰਦੇ ਆ ਪੀਣ ਵਾਲਾ ਪਾਣੀ। ਪੈਨ ਬਾਈ, ਪੈਨ ਪਹੁੰਚਦਾ ਕਰਿਓ ਵੀਰ ਬਣ ਕੇ ਯਾਰ, ਪੈਨ ਪਹੁੰਚਦਾ ਕਰਿਓ।
ਕਿਆ ਬਾਤ ਹੈ। ਕੁਲਦੀਪ ਇੰਗਲੈਂਡ ਵਾਲਾ ਕਹਿੰਦਾ ਵੀ ਜੱਗੂ ਦੇ ਤਿੰਨ ਜੱਫੇ ਮੇਰੇ ਵੱਲੋਂ 3100 ਰੁਪਏ ਦੇ ਹੋਣਗੇ। ਅੱਜ ਮੇਰੇ ਵੀਰੋ ਨੋਟਾਂ ਦਾ ਮੀਂਹ ਪਾਇਆ ਜਾ ਰਿਹਾ ਹੈ। ਫਰਿਆਦ ਭਗਵਾਨਪੁਰੀਆ kabaddi ਪਾਉਣ ਦੇ ਲਈ ਇਸ ਸਮੇਂ ਤਿਆਰ ਬਰ ਤਿਆਰ ਹੈ। ਵੱਡਾ ਮੈਚ ਹੈ। ਬੈਸਟਾਂ ਦੇ ਲਈ ਮੋਟਰਸਾਈਕਲ ਨੇ, 1 ਲੱਖ ਤੇ 0.75 ਲੱਖ ਦੇ ਪ੍ਰਾਈਜ਼ ਨੇ। ਗੱਲ 3 ਲੱਖ ਤੋਂ ਉੱਪਰ ਤੇ ਪੁੱਜੀ ਹੋਈ ਹੈ। ਮਾਈ ਵੀਰੋ ਭਾਈ ਭਗਤੂ ਖੇਡ ਸਟੇਡੀਅਮ 16.5 ਤੇ 17 ਨੰਬਰਾਂ ਦਾ ਫਾਈਨਲ ਹੈ। kabaddi ਫਰਿਆਦ ਭਗਵਾਨਪੁਰੀਆ ਭਾਰ ਹੈ ਮੇਰੇ ਮਿੱਤਰੋ। ਇੱਕ ਪਾਸੇ ਅੰਗਰੇਜ਼ ਸਿੰਘ ਕਾਜੂ ਹੈ, ਨਾਲ ਦਿੜ੍ਹਬੇ ਦਾ ਜੱਸਾ ਹੈ, ਨਾਲ ਧਿਆਨ ਹੈ, ਦੂਜੀ ਕੰਨੀ ਤੇ ਰਣ ਸਿੰਘ।
ਰਣੀਏ ਦਾ ਛੋਟਾ ਵੀਰ ਦਿੜ੍ਹਬੇ ਵਾਲਾ ਸੱਤੀ ਮੁਕਾਬਲਾ ਕਰਦਾ ਹੈ। ਸ਼ੀਰਾ ਚੱਕ ਲਈ ਸ਼ੇਰ ਵਾਲਾ ਸੁਖਰਾਜ kabaddi ਪਾਉਣ ਦੇ ਲਈ ਆ ਗਏ।
ਰਮਨ ਨਿਊਜ਼ੀਲੈਂਡ ਦੇ ਵੱਲੋਂ, ਰਮਨ ਨਿਊਜ਼ੀਲੈਂਡ ਦੇ ਵੱਲੋਂ ਹਾਕਮਵਾਲੀ ਜੱਗੂ ਦੇ ਤਿੰਨ ਜੱਫੇ $100 ਦੇ ਹੋਣਗੇ, $100 ਦੇ। ਤਾਂ ਚੱਕਾਂ ਵਾਲੇ ਸ਼ੀਰੇ ਨੇ kabaddi ਪਾ ਦਿੱਤੀ ਹੈ। ਚੱਕ ਅਲੀ ਸ਼ੇਰ ਦਾ ਗੱਭਰੂ ਕਿ Final Match kabaddi ਦਾ ਸ਼ੁਰੂ ਹੋਇਆ, ਲੱਗਾ ਕੱਪ ਦਾ ਫੈਸਲਾ ਹੋਣ। ਦੇਖੋ ਜਾਫੀ ਅੜਨਗੇ ਮੂਰੇ ਪਹਾੜ ਬਣ ਕੇ। ਤਾਂ ਪੈਂਦੀ ਰੇਡ, ਆ ਮਣੀ ਮੱਲੀਆਂ ਵਾਲਾ ਕਰਾਉਂਦਾ ਬੱਲੇ ਬੱਲੇ। ਆ ਲੱਗਾ ਹੋਇਆ ਜੋਰ, ਇੱਥੇ ਰੱਖ kabaddi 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 kabaddi. ਇੱਕ ਵਾਰੀ ਮਣੀ ਨਹੀਂ ਤਾੜੀਆਂ ਮਾਰੇ ਜ਼ੋਰਦਾਰ ਮਨੀ ਮੱਲੀਆਂ ਦਾ।
ਤੈਨੂੰ ਭੱਜਿਆਂ ਜਾਣ ਨਹੀਂ ਦੇਣਾ ਓਏ ਬਹੁਤਿਆਂ ਮਜਾਜਾਂ ਵਾਲੇ ਐ, ਇਹ ਮੱਲੀਆਂ ਵਾਲਾ ਮਨੀ ਐ ਮੇਰੇ ਮਿੱਤਰੋ। ਲਓ ਸਾਹਮਣੇ ਇਸ ਸਮੇਂ ਤਕੜਾ ਜੱਫਾ ਲਾ ਗਿਆ, ਜਿਹੜੀ ਮੱਲੀਆਂ ਦੀ ਧਰਤੀ ਨੇ ਨੰਗਲਾਂ ਵਾਲੇ ਸੰਦੀਪ ਨੇ ਕਹਿੰਦੇ ਆਖਰੀ ਸਾਹ ਲਏ ਸਨ, ਇਹ ਉਸੇ ਪਿੰਡ ਦਾ ਮਨੀ ਹੈ ਜਿਹੜਾ ਖੇਡ ਮੈਦਾਨ ਦੇ ਵਿੱਚ ਤਕੜਾ ਜੱਫਾ ਲਾ ਗਿਆ। ਅਗਲੀ kabaddi ਭਾਦਰੇ ਵਾਲਾ ਸੋਨੀ ਪਾਉਣ ਦੇ ਲਈ ਆ ਗਿਆ। ਅੰਗਰੇਜ਼ ਸਿੰਘ ਕਾਜੂ ਰਣੀਕੇ ਵਾਲਾ, ਦੁਨੀਆ ਟੈਕਨੀਕਲ ਜਾਫਿਆਂ ਦੇ ਤੌਰ ਤੇ ਜਾਣਦੀ ਹੈ, ਨਾਲ ਦਿੜ੍ਹਬੇ ਦੇ ਹਰਪਾਲ ਸਿੰਘ ਦਾ ਪੁੱਤਰ ਇਹ ਰਣੀਕੇ ਵਾਲਾ ਅੰਗਰੇਜ਼ ਸਿੰਘ ਕਾਜੂ ਹੈ। ਅੱਜ ਸੋਨੀ ਨੂੰ ਰੋਕਣਾ ਹਵਾ ਨੂੰ ਗੰਢਾਂ ਦੇਣ ਦੇ ਬਰਾਬਰ ਦੀ ਗੱਲ ਹੈ ਮੇਰੇ ਵੀਰੋ। ਅੱਜ ਕਹਿੰਦੇ ਸੋਨੀ ਨੂੰ ਜੱਫਾ ਲਾਉਣਾ ਬਾਹਲਾ ਔਖਾ ਕੰਮ ਜਾਪਦਾ, ਪਰ bullet ਖੀਰਾਂ ਵਾਲੀ ਅਗਲੀ kabaddi ਪਾ ਰਿਹਾ ਹੈ।
ਲਓ ਖੀਰਾਂ ਵਾਲੀ bullet kabaddi ਪਾਉਣ ਦੇ ਲਈ ਵਾਧਾ ਹੈ। ਚੱਕ ਰਾਮ ਸਿੰਘਾਂ ਦੀ ਧਰਤੀ ਤੇ ਫਾਈਨਲ ਖੇਡਿਆ ਜਾ ਰਿਹਾ। ਹਾਕਮਵਾਲਾ ਜੱਗੂ ਦੀ ਇਸ ਸਾਲ ਕਹਿੰਦੇ ਹੈਟ੍ਰਿਕ ਹੋਣੀ ਹੈ ਤੇ ਅੱਜ ਜਿੱਤ ਗਿਆ, ਅੱਜ ਬੈਸਟ ਬਣ ਗਿਆ ਤੇ ਹੈਟ੍ਰਿਕ ਹੋ ਜਾਣੀ ਹੈ। ਪਿਛਲੇ 2 ਸਾਲ ਲਗਾਤਾਰ ਕਹਿੰਦੇ ਹਾਕਮਵਾਲਾ ਚੈਂਪੀਅਨ ਰਹੀ ਹੈ ਜੱਗੂ ਬੈਸਟ ਨੇ, ਪਰ ਅੱਜ ਗੱਲ ਕਿੱਧਰ ਨੂੰ ਜਾਂਦੀ ਹੈ ਕਿ ਸਾਹਿਬ ਹੱਥ ਵੜਿਆਈਆਂ ਜਿਸ ਭਾਵੇ ਤਿਸ ਤੇ ਇਹ ਰੱਬ ਜਾਣਦਾ। ਆ ਪੈਂਦੀ ਹੋਈ ਰੇਡ ਫਰਿਆਦ ਤੇ ਕਾਜੂ ਦੇ ਦਰਮਿਆਨ kabaddi.
ਕਾਜੂ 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 ਫਰਿਆਦ ਭਗਵਾਨਪੁਰੀਆ ਫਰਿਆਦ ਉੱਡ ਗਿਆ ਮੇਰੇ ਵੀਰੋ। ਸ਼ਿੰਦਾ ਸਿੱਧੂ ਜੀ ਪ੍ਰਧਾਨ ਨੇ, ਬਾਈ ਖੁਸ਼ਪ੍ਰੀਤ ਖਜ਼ਾਨਚੀ ਹੈ, ਰਣਜੀਤ ਬਾਈ ਤੇ ਜੱਸੀ ਸਿੱਧੂ ਦਾ, ਜਤਿੰਦਰ ਤੇ ਸਿਮਰਜੀਤ ਦਾ, ਬਿੱਲੀ ਸਿੱਧੂ ਦਾ ਬਹੁਤ ਬਹੁਤ ਧੰਨਵਾਦ। ਮੂੰਹ ਸਪਰੇ
ਬਾਈ ਜੀ ਮੂੰਹ ਸਪਰੇ ਬਾਈ ਦੀ ਕਰਿਓ ਜੀ ਮੂੰਹ ਸਪਰੇ। ਤਾਂ ਪੈਂਦੀ ਹੋਈ ਰੇਡ, ਚੱਕਾ ਵਾਲਾ ਸ਼ੀਰਾ kabaddi ਪਾਉਣ ਦੇ ਲਈ ਵਾਧਾ ਹੈ। ਲੈ ਵੀ ਹਾਕਮਵਾਲੀਆ, ਇਹ ਹੈਟ੍ਰਿਕ ਲਾਉਣੀ ਹੈ ਹੋ ਨੇੜੇ ਮੁੰਡਿਆ। ਆ ਪੈਂਦੀ ਹੋਈ ਰੇਡ ਤੇ ਮਨੀ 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 ਮਨੀ, ਆ ਦੂਜਾ ਜਫਾ ਲਾ ਗਿਆ। ਆ ਮਨੀ ਮੱਲੀਆਂ ਵਾਲਾ ਕਮਲ ਮੱਲੀਆਂ ਦਾ ਪੇਂਡੂ ਰਮਨ USA ਮਾਨ ਕਰਦਾ। ਆ ਪੈਂਦੀ ਹੋਈ ਰੇਡ, ਨਾ ਤਕੜਾ ਜਫਾ ਬੱਲੇ ਬੱਲੇ ਕਰਾਈ ਹੈ। ਅਗਲੀ ਰੇਡ ਭਾਦੜੇ ਵਾਲਾ ਫੇਰ ਆ ਗਿਆ।
ਮਾਨਸਾ ਵਾਲਾ ਫੇਰ ਆ ਗਿਆ ਕਹਿੰਦੇ kabaddi ਪਾਉਣ ਦੇ ਲਈ। ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰਿਆਂ ਸ਼ਹਿਰਾਂ ਦੇ। ਇਹ ਮੂਸੇ ਵਾਲੀਏ ਸਿੱਧੂ ਦੇ ਪਿੰਡਾਂ ਦਾ, ਇਹ ਆਰਨੇਤ ਦੇ ਪਿੰਡਾਂ ਦਾ, ਲਾਭ ਹੀਰੇ ਦੇ ਪਿੰਡਾਂ ਦਾ, ਸੁੱਚੇ ਸੂਰਮੇ ਦੇ ਪਿੰਡਾਂ ਦਾ, ਇਹ ਭਾਈ ਗੁਰਦਾਸ ਦੇ ਸ਼ਹਿਰ ਦਾ ਚੋਬਰ ਹੈ। ਇਹ ਕਹਿੰਦੇ ਪ੍ਰਸਿੱਧ ਮੇਰੇ ਵੀਰੋ ਨਾਟਕਕਾਰ ਪ੍ਰੋਫੈਸਰ ਅਜਮੇਰ ਸਿੰਘ ਔਲਖ ਦੇ ਪਿੰਡਾਂ ਦਾ ਚੋਬਰ ਹੈ। ਪਰ ਖੀਰਾਂ ਵਾਲੀਆ bullet ਅੱਜ ਕਪੂਰਥਲੇ ਤੋਂ ਪੁੱਜਾ ਹੋਇਆ।
ਖੀਰਾਂ ਵਾਲੀ ਹੈ, ਖੀਰਾਂ ਵਾਲੀ ਦੀ ਰੇਡ, ਪਰ ਦੇਵ ਕਹਿੰਦਾ ਵੀ ਸੈੱਟ ਹਲੇ ਅੱਕੇ ਨਹੀਂ ਟੁੱਟਿਆ।
ਉਹ ਟੱਕਰ ਟੱਕਰ
ਆ ਹਰਮਨਪੁਰ ਦੀ ਰੇਡ, ਜੇ ਪੰਗਾ ਜੱਗੂ ਨਾ ਪਵੇ ਤੇ ਗੱਲ ਵੱਖਰੀ ਹੋਣੀ ਹੈ। ਆ ਪੈਂਦੀ ਹੋਈ ਰੇਡ, ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਟੱਚ ਡਬਲ ਹੋਇਆ, ਨੰਬਰ ਕਹਿੰਦੇ ਧਾਵੀ ਦਾ। ਅਗਲੀ ਰੇਡ ਫਰਿਆਦ ਤਿਆਰ ਬਰ ਤਿਆਰ ਆ। ਲੈ ਵੀ ਦਿੜਬੇ ਵਾਲਿਓ ਫੜੋ ਤਿਆਰੀ, ਅੱਜ ਜੱਫੇ ਲਾਉਣੇ ਪੈਣੇ ਆ ਕਿ ਰੇਡਾਂ ਭਾਵੇਂ ਲੱਖ ਪੈਂਦੀ ਹੈ ਪਰ ਗੱਲ
ਪਰ ਗੱਲ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ। ਅੱਜ ਜੱਫਿਆਂ ਦੀ ਗੱਲ ਮੁੱਕਣੀ ਹੈ, ਜੱਫਿਆਂ ਦੀ ਮੋਟਰਸਾਈਕਲ ਦਿੱਤੇ ਜਾਣਗੇ। ਲਓ ਭਗਵਾਨਪੁਰੀਆ ਕਹਿੰਦੇ ਫਰਿਆਦ ਇਸ ਸਮੇਂ kabaddi kabaddi ਕਰਦਾ ਹੋਇਆ ਹੈ। ਬੂਟੇ ਭੀਖੀ ਦੀ ਵਿਸਲ ਫੈਸਲੇ ਕਰਦੀ ਹੈ। 20 ਮਾਰਚ ਭੱਜੀ ਆਉਂਦੀ ਹੈ ਬੂਟਿਆ, ਸਾਡੇ ਯਾਰ ਨੂੰ ਮੋਟਰਸਾਈਕਲ ਦਿੱਤਾ ਜਾਣਾ ਹੈ। ਜਲਾਲ ਦੀਆਂ ਖੇਡਾਂ ਤੇ ਮੇਰੇ ਮਿੱਤਰੋ ਮਾਨ ਸਨਮਾਨ ਵੱਡੇ ਹੋਣਗੇ।
ਲੈ ਵੀ ਅਵਿਨਾਸ਼ ਕੈਨੇਡਾ ਵੱਲੋਂ bullet ਦੀਆਂ ਤਿੰਨ ਰੇਡਾਂ 3100 ਦੀਆਂ ਆ। ਬੱਲੇ ਬੱਲੇ ਹੋਣ ਲੱਗੀ ਆ ਮੇਰੇ ਪੰਜਾਬੀ ਵੀਰੇ। ਆ ਜੱਗੂ ਤੇ bullet, ਜੱਗੂ ਤੇ bullet, ਜੱਗੂ ਤੇ ਆ ਮੇਲਾ ਨੱਚ ਉੱਠਿਆ।
ਹਾਕਮ ਵਾਲੀਆ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਅੱਲਾ ਗੋਲਾ ਰੱਖੀ ਦਾ ਕਰਾ ਕੇ ਪਤਲੋ। 3100 ਦਾ ਜਫਾ ਜੱਗੂ ਨੇ ਲਾਇਆ। ਅਵਿਨਾਸ਼ ਕੈਨੇਡਾ ਦੇ ਵੱਲੋਂ 3100 ਦਾ ਜਫਾ ਲਾ ਕੇ ਬੱਲੇ ਬੱਲੇ ਕਰਾ ਦਿੱਤੀ ਹੈ। ਅਗਲੀ ਰੇਡ ਸੋਨੀ ਭਾਦੜੇ ਵਾਲਾ ਫੇਰ ਆ ਗਿਆ। ਚੱਕ ਰਾਮ ਸਿੰਘ ਵਾਲੀ ਧਰਤੀ ਹੈ, ਬਠਿੰਡੇ ਦੇ ਵਿੱਚ ਫਾਈਨਲ ਚੱਲਦਾ ਹੋਇਆ, ਪਰ ਸੋਨੀ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ। ਆਹ ਨੰਬਰ ਰੇਡਰ ਦੇ ਸੇ। ਅਗਲੀ ਰੇਡ ਖੀਰਾ ਵਾਲੀਆ, ਮੈਨੂੰ ਲੱਗਦਾ ਵੀ ਫੇਰ ਤੁਰ ਪਿਆ।
ਕਪੂਰਥਲੀਆ ਫਿਰ ਇਸ ਸਮੇਂ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹਾਕਮਵਾਲੀਆ ਜਗਪ੍ਰੀਤ ਸਿੰਘ ਹੈ, ਮਾਤਾ ਕਿਰਨਪਾਲ ਕੌਰ ਦਾ ਪੁੱਤਰ। ਰੇਡਾਂ ਖੋਲੀਆਂ ਜੀ, ਸ਼ਿੰਦਾ ਜੀ ਕਰਿਓ ਇਸ਼ਾਰਾ, ਜਿਹਦੇ 'ਚ ਜਿੰਨਾ ਦਮ ਹੈ ਕਮੇਟੀ ਵਾਲੇ ਕਹਿੰਦੇ ਉਨੀ ਹੀ ਪਾ ਦਿਓ। ਅੱਜ ਬੈਸਟਾਂ ਦੇ ਲਈ ਮੋਟਰਸਾਈਕਲ ਦਿੱਤੇ ਜਾਣਗੇ। ਬਾਈ ਉਰੀ ਕਹਿੰਦੇ ਮੋਟਰਸਾਈਕਲ ਦੇਣੇ ਆ, ਪਰ ਸੱਜਣ ਜੀ ਕਿਸੇ ਗੱਲ ਤੇ ਹੀ ਦਿੱਤੇ ਜਾਣਗੇ। ਉਹ ਹਰਮਨ bullet ਖੀਰਾ ਵਾਲੀਆ kabaddi ਪਾ ਰਿਹਾ ਹੈ। ਮਨੀ ਮੱਲੀਆਂ ਦਾ ਤਿਆਰ ਹੈ, ਨਾਲ ਖੇਡ ਮੈਦਾਨ ਦੇ ਵਿੱਚ ਓਮਵੀਰ ਹੈ। ਇਹ ਮੱਲੀਆਂ ਵਾਲਾ ਮਨੀ ਆ ਮੇਰੇ ਮਿੱਤਰੋ, ਪਰ ਹਰਮਨ bullet ਖੀਰਾ ਵਾਲੀਆ ਇਹ ਥਾਰ ਦਾ ਜੇਤੂ ਹੈ ਕਿ ਘੁੰਮਣ ਘਮਾਉਣ ਨੂੰ ਤੇ ਥਾਰ ਰੱਖੀ ਹੈ, bullet ਤੇ ਰੱਖਿਆ।
bullet ਤੇ ਰੱਖਿਆ, bullet ਤੇ ਰੱਖਿਆ ਪਟਾਕੇ ਪਾਉਣ ਨੂੰ, ਪਰ ਮੁੰਡੇ ਕਹਿੰਦੇ ਜੋੜ ਜੋੜ ਪਾਉਣ ਲੱਗ ਪਏ ਆ, ਇਹ ਦੋ ਦੋ ਪਾਉਣ ਲੱਗ ਪਏ ਆ, ਇਹ ਬੈਸਟ ਵਾਲੀਆਂ ਪਾਉਣ ਲੱਗ ਗਏ ਆ, ਇਹ ਮੋਟਰਸਾਈਕਲ ਵਾਲੀਆਂ। ਆ ਪੈਂਦੀ ਹੋਈ ਰੇਡ ਤੇ ਆ ਸੋਨੀ ਭਾਦੜਿਆ, ਇਹ ਵੀ ਘੱਟ ਹੀ ਰੁਕਦਾ, ਇਹ ਵੀ ਟਾਵਾਂ ਜਫਾ ਹੀ ਖਾਂਦਾ, ਇਹ ਵੀ ਕਹਿੰਦੇ ਵਿਰਲਾ ਜਫਾ ਖਾਂਦਾ। ਤਾਂ ਤਗੜਾ ਨੰਬਰ ਜੋੜ ਦੇ ਵਿੱਚ ਕਾਮਯਾਬ ਹੋ ਗਿਆ। ਖੀਰਾ ਵਾਲੀਆ ਫੇਰ ਤਿਆਰ ਬਰ ਤਿਆਰ, ਮੈਚ ਕਹਿੰਦੇ ਫਸਿਆ ਹੋਇਆ, ਜਿੱਤੂ ਕੌਣ ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਚੱਲਦਾ ਚੱਕਾ ਦੇ ਵਿੱਚ।
ਉਹ ਸੱਜਣ ਜੀ ਧੱਕ ਤੇ ਪੈਣੀ ਆ, ਮੇਲਾ ਚੱਲਦਾ ਚੱਕ ਰਾਮ ਸਿੰਘ ਵਾਲੇ ਦੇ ਵਿੱਚ ਧੱਕ ਤੇ ਪੈਣੀ ਹੈ। ਹਰਮਨ bullet ਖੀਰਾ ਵਾਲੀ ਹੈ, ਜੇ ਹਾਕਮ ਵਾਲੀਏ ਜੱਗੂ ਨਾਲ ਟੱਕਰ ਹੋ ਜੇ ਦੁਨੀਆ ਆਨੰਦ ਮਾਣੂਗੀ ਮੇਰੇ ਮਿੱਤਰੋ। ਚੱਕ ਰਾਮ ਸਿੰਘ ਵਾਲੇ ਦੀ ਧਰਤੀ, ਓਏ ਜੱਗੂ ਤੇ ਹਰਮਨ ਦੀ ਟੱਕਰ, ਓਏ bullet ਤੇ ਜੱਗੂ ਦੀ ਟੱਕਰ, ਪੇਚਾ ਪੈ ਗਿਆ ਪੈ ਗਿਆ ਵੀ ਸੋਹਣੇ ਸੱਜਣਾ ਦੇ ਨਾਲ।
ਕਿਆ ਬਾਤ ਹੈ,
ਓਏ ਬਾਈ ਮੈਚ ਕਿਵੇਂ ਲੱਗਦਾ?
ਸਿਰਾ ਹੋਇਆ ਪਿਆ ਮੈਚ ਨੇ ਦੁੱਖ ਹੀ ਤੋੜੇ ਪਏ ਆ। ਆ ਸਿਰਾ ਹੋਇਆ ਪਿਆ ਮੈਚ ਨੇ ਦੁੱਖ ਹੀ ਤੋੜੇ ਪਏ ਆ। ਜੱਗੂ ਦੇ ਤਿੰਨ ਜਫੇ ਕੁਲਦੀਪ ਸਿੰਘ ਯੂਕੇ ਉਹਨਾਂ ਵੱਲੋਂ 3100 ਦੇ ਹੋਣਗੇ। ਜੱਗੂ ਦੇ ਤਿੰਨ ਜਫੇ 3100 ਦੇ। ਆ ਸੋਨੀ ਦੀ ਰੇਡ ਆ ਦਿਨ ਪਿਆ ਕੀ ਖਿਆਲ ਆ?
ਆ ਜਿੱਤਣਾ ਦੇ ਜੱਫੇ ਲਾਉਣੇ ਪੈਣੇ ਆ। ਆ ਪੈਂਦੀ ਰੇਡ, ਆਓ ਸੋਨੀ
ਸੱਤੀ ਸੱਤੀ ਇਸ ਸਮੇਂ ਟਰਾਈ ਕਰਦਾ ਹੈ। ਸੱਤੀ ਪਿੰਡ ਲੋਹੇ ਖੇੜੇ ਦਾ। ਅੜੀਏ ਹੁਣ ਨਰਮ ਪੈ ਗਿਆ, ਛੱਡ ਕੇ ਸਭ ਝਗੜੇ ਝੇੜੇ ਤੇਰੇ ਹੀ ਜੋਗਾ ਰਹਿ ਗਿਆ। ਮਰਿਆ ਨਾ ਮੈਂ ਹਥਿਆਰੋਂ, ਨਖਰੇ ਤੇਰੇ ਮਾਰ ਗਏ। ਅਗਲੀ ਰੇਡ ਕਹਿੰਦੇ ਹਰਮਨ bullet.
ਤੱਕ ਕੇ ਤੇਰਾ ਹੁਸਨ ਗੋਰੀਏ ਹੱਥੋਂ ਹਥਿਆਰ ਗਏ। ਆ ਸਾਹਮਣੇ kabaddi ਪਾਉਣ ਦੇ ਲਈ bullet ਫੇਰ ਆ ਗਿਆ। ਇਹਦੇ ਲਗਾਤਾਰ ਹੀ ਪਾਉਣ ਲੱਗ ਪਿਆ, ਇਹਦੇ ਕੱਲਾ ਹੀ ਪਾਉਣ ਲੱਗ ਪਿਆ, ਇਹਦੇ ਸਿਰਾ ਹੀ ਲਾਉਣ ਲੱਗ ਪਿਆ। ਆ ਖੀਰਾ ਵਾਲੀ ਦੀ ਰੇਡ, ਫੜਿਆ ਹੋਇਆ ਗੁੱਟ, ਬੱਲੇ ਬੱਲੇ ਫੇਰ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਟੱਕਰ ਸਿਰੇ ਦੀ। ਆਓ kabaddi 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 kabaddi.
ਦਰਸ਼ਕ ਵੀਰਿਓ, ਸਵਾਦ ਆਉਂਦਾ ਕਿ ਨਹੀਂ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ?
ਸਿਰਾ ਹੋਈ kabaddi ਦਾ, ਸਿਰਾ ਹੋਈ kabaddi ਦਾ।
ਮੇਲਾ ਝੂਲਦਾ ਯਾਰਾ, ਮੇਲਾ ਨੱਚਦਾ ਯਾਰਾ, ਲੋਈਆਂ ਘੁੰਮਦੀਆਂ ਨੇ। ਆਹ ਬਠਿੰਡੇ ਦੇ ਚੱਕ ਰਾਮ ਸਿੰਘ ਵਾਲਾ ਦੇ ਵਿੱਚ ਅੱਜ ਹੱਲਾ ਗੁੱਲਾ ਜਿਹਾ ਹੁੰਦਾ। ਇਹ ਹੱਲਾ ਗੁੱਲਾ ਜਿਹਾ ਹੋਇਆ ਨਹੀਂ, ਇਹ ਚੰਦਰਿਆਂ ਨੇ ਕਰਵਾਇਆ ਹੋਇਆ। ਆਹ ਸੋਨੀ ਭਾਦੜੇ ਵਾਲਾ kabaddi ਪਾ ਰਿਹਾ ਮੇਰੇ ਮਿੱਤਰੋ। ਇੱਕ ਪਾਸੇ ਜੱਸਾ dirba, ਇਹ ਧਿਆਨ ਹੈ, ਇਹ ਦਿੜਬੇ ਵਾਲਾ ਧਿਆਨ ਹੈ ਤੇ ਬੂਟੇ ਭੀਖੀ ਦਾ ਫੈਸਲਾ ਹੈ। ਦੇਵ ਦਿਆਲਪੁਰੀ ਹੈ, ਨਾਲ ਭਾਊ ਹੈ ਔਰ ਵੱਡੇ ਰੈਫਰੀ ਅੱਜ ਦੇ ਟੂਰਨਾਮੈਂਟ ਤੇ ਪੁੱਜੇ ਹੋਏ ਹੈ। ਬਾਈ ਪ੍ਰਗਟ ਹੋਰਾਂ ਦਾ ਤੇ ਭਿੰਦਰ ਗਿੱਲ ਦਾ ਚੇਚੇ ਤੌਰ ਤੇ ਧੰਨਵਾਦ ਹੈ। ਰੇਡ ਪਾਉਣ ਦੇ ਲਈ ਸ਼ੀਰਾ ਚੱਕ ਲਈ ਸ਼ੇਰ ਵਾਲਾ ਆ ਗਿਆ।
ਲਓ ਚੱਕ ਅਲੀ ਸ਼ੇਰ ਦਾ ਸੀਰਾ kabaddi ਪਾ ਰਿਹਾ ਤੇ ਹਾਕਮਵਾਲੀਆ ਫੇਰ ਆ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਆ ਵੀ ਸਿਰੇ ਦੀ ਹੈ। ਹਰ ਚੱਕ ਅਲੀ ਸ਼ੇਰ ਦਾ ਸੀਰਾ ਤਕੜਾ ਨੰਬਰ ਜੋੜ ਦੇ ਵਿੱਚ ਕਾਮਯਾਬ ਹੋ ਗਿਆ। ਇਧਰੋਂ ਸੋਨੀ ਕੱਲਾ ਹੀ ਪਾਈ ਜਾਂਦਾ, ਇਧਰੋਂ ਸੋਨੀ ਬੈਸਟ ਵਾਲੀਆਂ ਪਾਈ ਜਾਂਦਾ। ਲੋਕ ਖੁੱਬੇ ਪਏ ਆ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਸਾਰੇ ਪਿੰਡ ਨੂੰ ਮੁਬਾਰਕਾਂ, ਸਾਰੇ ਪ੍ਰਬੰਧਕਾਂ ਨੂੰ ਮੁਬਾਰਕਾਂ ਵੀ ਇਲਾਕੇ ਦੇ ਵਿੱਚ ਟੌਪ ਦਾ ਮੇਲਾ ਹੋ ਗਿਆ। ਬਾਈ ਜਿਹਨੂੰ ਜਿਹਨੂੰ ਸੋਨੀ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਸੋਨੀ ਦਾ ਹੀ ਤਾੜੀਆਂ ਮਾਰਿਓ ਜ਼ੋਰਦਾਰ। ਆ ਸੋਨੀ ਭਾਦੜਾ ਵੀ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ ਆ ਵੀ ਸੇਵਕਾ bullet ਫੇਰ ਆ ਗਿਆ।
ਖੀਰਾ ਵਾਲੀਆ ਆ ਗਿਆ ਮੇਰੇ ਮਿੱਤਰੋ, bullet ਆ ਗਿਆ ਖੀਰਾਂ ਵਾਲੀਆ kabaddi ਪਾਉਣ ਦੇ ਲਈ। ਇੱਕ bullet ਕਹਿੰਦੇ ਪਟਾਕੇ ਪਾਉਣ ਨੂੰ ਰੱਖਿਆ, ਆਹ bullet ਰੇਡਾਂ ਪਾਉਣ ਨੂੰ ਰੱਖਿਆ। ਇਹ ਅੱਜ dirba ਮੰਡੀ ਦੀ ਟੀਮ ਦੇ ਲਈ ਰੇਡਾਂ ਪਾਉਣ ਆਇਆ ਹੋਇਆ। ਆਹ ਖੀਰਾਂ ਵਾਲੀਆ ਹਰਮਨ kabaddi ਪਾ ਰਿਹਾ। ਇੱਕ ਪਾਸੇ ਦੇਖਦੇ ਵੀ ਦੇਵ ਦਿਆਲਪੁਰੀਆ ਫੈਸਲਾ ਕਰ ਗਿਆ। ਨੰਬਰ ਕਹਿੰਦੇ ਹਰਮਨ bullet ਦਾ, ਖੀਰਾਂ ਵਾਲੀਆ dirba ਮੰਡੀ ਦੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ। ਸਿਰੇ ਦੀ ਟੱਕਰ ਚੱਲ ਰਹੀ ਹੈ। ਉਧਰ ਕਹਿੰਦੇ ਵਿਸ਼ੇਸ਼ ਤੌਰ ਤੇ 1 ਲੱਖ ਰੁਪਇਆ ਪਹਿਲਾ ਪ੍ਰਾਈਜ਼ ਸਰਦਾਰ ਗੁਰਵਿੰਦਰ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਹੈ। ਪ੍ਰਗਟ ਸਿੰਘ ਜੀ ਕੈਨੇਡਾ, ਦੂਜਾ ਪ੍ਰਾਈਜ਼ 0.75 ਲੱਖ ਉਹਨਾਂ ਦੇ ਪਰਿਵਾਰ ਵੱਲੋਂ ਹੈ।
ਅਗਲੀ ਰੇਡ ਸੋਨੀ ਫੇਰ ਤਿਆਰ ਬਰ ਤਿਆਰ। ਲਓ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਲੈ ਵੀ ਭਿੰਦਰਾ ਗੱਲ ਕਰਾ ਲਿਆ, ਤੇਰਾ ਵੀ ਧੰਨਵਾਦ।
ਸਾਡੇ ਵੀਰ
ਆ ਸੋਨੀ ਦੀ ਰੇਡ ਤੇ ਕੌਣ ਕਿਹੜਾ ਗੱਭਰੂ ਬੱਲੇ ਬੱਲੇ ਕਰਾਵੇਗਾ? ਲਾਸਟ ਸਮੇਂ ਤੇ ਖੇਡੀ ਜਾ ਰਹੀ ਖੇਡ, ਥੋੜੀਆਂ ਰੇਡਾਂ ਬਾਕੀ ਹੈ, ਥੋੜੇ ਨੰਬਰ ਬਾਕੀ। ਆ ਜੱਸਾ ਦਿੜਬੇ ਵਾਲਾ ਤੇ ਸੋਨੀ ਭਾਦੜਾ। ਆ ਜੱਸੇ ਤੇ ਸੋਨੀ ਦੇ ਦਰਮਿਆਨ kabaddi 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 kabaddi.
ਸੋਨੀ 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 ਸੋਨੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਈ ਪਾਲ ਵੱਲੋਂ ਮਨੀ ਮੱਲੀਆਂ ਦੇ ਜੱਫੇ ਦੇ ਲਈ ਬਹੁਤ ਸਾਰਾ ਸਤਿਕਾਰ ਪੁੱਜਾ ਹੈ। ਬਹੁਤ ਬਹੁਤ ਧੰਨਵਾਦ ਸਾਰੀ ਟੀਮ ਨੂੰ, ਨਗਰ ਨਿਵਾਸੀਆਂ ਨੂੰ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਮੁਬਾਰਕ ਇਸ kabaddi ਕੱਪ ਦੀਆਂ। ਧੰਨ ਧੰਨ ਮਾਈ ਵੀਰੋ ਭਾਈ ਭਗਤੂ ਖੇਡ ਸਟੇਡੀਅਮ ਮੇਰੇ ਮਿੱਤਰੋ, ਜਿੱਥੇ ਵੱਡੇ ਸਟਾਰਾਂ ਦੀ ਟੱਕਰ ਹੋਈ ਹੈ ਔਰ ਸਾਰੇ kabaddi ਖਿਡਾਰੀ, ਨਗਰ ਨਿਵਾਸੀ, ਪ੍ਰਬੰਧਕ ਵੀਰ, ਇਲਾਕੇ ਭਰ ਦੀ ਸਾਰੀ ਸੰਗਤ ਵਿਸ਼ੇਸ਼ ਤੌਰ ਤੇ ਮੁਬਾਰਕਬਾਦ ਦੀ ਹੱਕਦਾਰ ਹੈ, ਜਿਨ੍ਹਾਂ ਨੇ ਇਸ ਖੇਡ ਮੇਲੇ ਦੀ ਰੌਣਕ ਦੇ ਵਿੱਚ ਵਾਧਾ ਕੀਤਾ ਹੈ।
ਲੈ ਵੀ ਸੇਵਕਾ, ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ, 9 ਰੇਡਾਂ ਪਾਈਆਂ, 9 ਰੇਡਾਂ ਪਾ ਕੇ 9 ਨੰਬਰ ਲੈ ਗਿਆ ਸੋਨੀ ਭਾਦੜਾ। ਚੱਕ ਰਾਮ ਸਿੰਘ ਵਾਲੇ ਦੇ kabaddi ਕੱਪ ਦਾ ਬੈਸਟ ਰੇਡਰ ਬਣਿਆ, ਮੋਟਰਸਾਈਕਲ ਜਿੱਤ ਗਿਆ। ਸੋਨੀ ਲਈ ਤਾੜੀਆਂ ਮਾਰੇ ਜ਼ੋਰਦਾਰ। ਸੋਨੀ ਭਾਦੜਾ ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ। ਸੋਨੀ ਹੁਣੀ ਕਹਿੰਦੇ ਵੀ ਸਾਡਾ ਤੀਜਾ ਸਾਲ ਹੈ। ਇਹ ਵੀ ਸੋਨੀ ਬਹੁਤ ਬਹੁਤ ਮੁਬਾਰਕਾਂ, ਤੁਸੀਂ ਤੀਜੇ ਸਾਲ ਲਗਾਤਾਰ ਜਿੱਤੇ ਹੋ। 4 ਟੱਚ 3 ਜੱਫੇ। ਜਿਹੜਾ ਮੁੰਡਾ ਕੱਲ ਮੋਟਰਸਾਈਕਲ ਜਿੱਤਿਆ ਚੂੜ ਪਿੰਡ ਦੇ ਵਿੱਚ, ਮਨੀ ਮੱਲੀਆਂ ਵਾਲਾ ਅੱਜ ਦੇ ਮੇਲੇ ਦਾ ਬੈਸਟ ਜਾਫੀ ਬਣਿਆ। ਇੱਕ ਵਾਰੀ ਮਨੀ ਨੇ ਵੀ ਤਾੜੀਆਂ ਮਾਰੇ ਜ਼ੋਰਦਾਰ। ਪਾਲ ਵੱਲੋਂ ਮਨੀ ਮੱਲੀਆਂ ਦੇ ਲਈ 500 ਟੀਮ ਦੀ ਸਹਿਮਤੀ ਦੇ ਨਾਲ। ਫਰਿਆਦ ਸੋਨੀ ਦੇ ਨਾਲ ਸਾਂਝੇ ਤੌਰ ਤੇ ਬੈਸਟ ਹੈ, ਹਾਕਮਵਾਲੀਆ ਜੱਗੂ ਮਨੀ ਦੇ ਨਾਲ ਸਾਂਝੇ ਤੌਰ ਤੇ ਬੈਸਟ ਹੈ। ਦੋਨਾਂ ਟੀਮਾਂ ਨੂੰ, ਬੈਸਟ ਖਿਡਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ।